ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਅੱਜ ਮੈਂ ਗੱਲ ਕਰਾਂ ਪੰਜਾਬ 95 ਦੀ, ਦਲਜੀਤ ਦੁਸਾਂਝ ਦੀ ਉਸ ਫਿਲਮ ਦੀ ਜਿਹੜੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਅਧਾਰਿਤ ਬਣਾਈ ਗਈ ਹੈ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੇ ਅਜੇ ਤੱਕ ਨਹੀਂ ਕੀਤਾ। ਹੁਣ ਗੱਲ ਕਰੀਏ ਪੰਜਾਬ 95 ਦੀ। ਦੇਖੋ, ਅਸਲ ਦੇ ਵਿੱਚ ਇਹ ਪੰਜਾਬ 95 ਫਿਲਮ 22 ਚ ਬਣੀ ਸੀ ਘੱਲੂਘਾਰਾ ਦੇ ਨਾਂ ਤੇ, ਲੇਕਿਨ ਸਾਡਾ ਦੇਸ਼ ਹੈ, ਸਾਡੇ ਦੇਸ਼ ਦਾ ਇੱਕ Central Board of Film Certification ਹੈ, ਉਹ ਫਿਲਮਾਂ ਤੇ ਇਸ ਤਰ੍ਹਾਂ ਦੀ ਕੈਂਚੀ ਚਲਾਉਂਦਾ। ਵੈਸੇ ਤਾਂ ਜਿਹਦੇ ਕੋਲ ਵੀ ਕੋਈ ਮਾੜੀ ਮੋਟੀ ਪਾਵਰ ਹੁੰਦੀ ਹੈ, ਉਹ ਕੈਂਚੀ ਚਲਾਉਂਦੇ ਨੇ, ਤੇ ਇਸ ਤਰ੍ਹਾਂ ਕੈਂਚੀ ਚਲਾਉਂਦਾ ਹੈ ਕਿ ਜਿਹੜੇ ਲੇਖਕ, ਡਾਇਰੈਕਟਰ, ਕਲਾਕਾਰ ਇੰਨੇ ਦੁਖੀ ਹੁੰਦੇ ਨੇ, ਹੁਣ ਵੀ ਹੋ ਰਹੇ ਨੇ। ਘੱਲੂਘਾਰਾ ਆਈ ਜਦੋਂ, ਕਹਿੰਦੇ ਜੀ ਇਹਦੀ ਨਾਂ ਬਦਲੋ, ਇਹ ਠੀਕ ਨਹੀਂ। ਨਾਂ ਬਦਲ ਕੇ ਰੱਖ ਲਿਆ ਪੰਜਾਬ 95। ਤੇ ਫਿਰ 21 ਕੱਟ, ਕਹਿੰਦੇ ਜੀ ਇਹ ਠੀਕ ਨਹੀਂ, 21 ਕੱਟ ਲਾਤੇ, ਦ੍ਰਿਸ਼ ਹੀ ਕੱਟ ਤੇ 21। ਫਿਰ ਵੀ ਕਹਿੰਦੇ ਨਹੀਂ, ਫਿਰ ਬੰਬੇ ਹਾਈ ਕੋਰਟ ਜਾਣਾ ਪਿਆ। ਔਰ ਨਤੀਜਾ ਇੱਕ ਹੋਰ ਵੀ ਮਾੜਾ ਨਿਕਲਿਆ ਕਿ 23 ਦੇ ਵਿੱਚ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਤੋਂ ਇਹਨੂੰ ਹਟਾ ਦਿੱਤਾ ਗਿਆ, ਨਹੀਂ ਉੱਥੇ ਜਾਣਾ ਸੀ। ਇਹ ਫਿਲਮ ਅੱਜ ਕੱਲ੍ਹ ਫੇਰ ਚਰਚਾ 'ਚ ਹੈ। ਹੁਣ ਕਿਉਂ ਚਰਚਾ 'ਚ ਹੈ? ਹੁਣ ਇਸ ਕਰਕੇ ਚਰਚਾ 'ਚ ਹੈ ਕਿ ਕਹਿੰਦੇ ਜੀ 85 ਕੱਟ ਹੋਰ ਲਾਓ, ਯਾਨੀ 21 ਕੱਟ ਪਹਿਲਾਂ, 85 ਹੋਰ ਲਾਓ। ਤੇ ਇਸ ਦੇ ਬਾਵਜੂਦ ਇਹ ਕੱਟ ਵੀ ਲਾਤੇ, ਇਸ ਦੇ ਬਾਵਜੂਦ ਪੰਜਾਬ 95 ਫਿਲਮ ਜਿਹੜੀ ਹੈ ਉਹ ਹਲੇ ਤੱਕ ਜਿਹੜੀ ਹੈ ਉਹਨੂੰ ਰਿਲੀਜ਼ ਕਰਨ ਦੀ ਮਨਜ਼ੂਰੀ ਨਹੀਂ ਮਿਲੀ ਕਿ ਇਸ ਨੂੰ ਸਿਨੇਮਿਆਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਵੈਸੇ ਫਿਲਮ ਹੈ ਕੀ? ਕਿਉਂ ਇੰਨਾ ਇਹ ਤੇ ਜਿਹੜੇ ਹੈ ਪਾਬੰਦੀ ਲਾਉਣ ਦੀ ਕੋਸ਼ਿਸ਼ ਹੈ? ਅਸਲ ਦੇ ਵਿੱਚ ਇਹ ਜਿਹੜੀਆਂ 25,000 ਇਲੀਗਲ ਕਿਲਿੰਗ ਹੋਈਆਂ ਸੀ 1984 ਤੋਂ 1995 ਦੇ ਦੌਰਾਨ, ਇਹ ਉਹਨਾਂ ਕਿਲਿੰਗ ਦੀ ਗੱਲ ਕਰਦੀ ਹੈ। ਇਲੀਗਲ ਕਿਲਿੰਗ, ਅਗਿਆਤ ਕਹਿ ਕੇ ਜਿਨ੍ਹਾਂ ਦੇ ਸਸਕਾਰ ਕਰ ਦਿੱਤੇ ਗਏ ਸੀ, ਜਿਨ੍ਹਾਂ ਨੇ ਪੁਲਿਸ ਵਾਲਿਆਂ ਨੇ ਇਹਨਾਂ ਆਮ ਲੋਕਾਂ ਨੂੰ ਮੁਕਾਬਲਾ ਦਿਖਾ ਕੇ ਮਾਰਨ ਦਾ ਵਿਰੋਧ ਕੀਤਾ ਸੀ, ਜਾਂ ਇਉਂ ਕਹੀਏ ਕਿ ਕੋਆਪਰੇਟ ਨਹੀਂ ਕੀਤਾ ਸੀ ਪੁਲਿਸ ਅਫਸਰਾਂ ਨਾਲ, ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ ਸੀ। ਪੁਲਿਸ ਵਾਲਿਆਂ ਦੀ ਜਿਹੜੀ ਮੌਤ ਹੈ, ਉਹ ਵੀ 2000 ਦੇ ਕਰੀਬ ਹੈ ਡੈਥ ਜਿਹੜੀ ਪੁਲਿਸ ਦੀ ਵੀ, ਜਿਨ੍ਹਾਂ ਨੇ ਨਹੀਂ ਕੋਆਪਰੇਟ ਕੀਤਾ, ਜਿਹੜੇ ਨਜਾਇਜ਼ ਕੰਮ ਤੋਂ ਜਵਾਬ ਦਿੰਦੇ ਸੀ। ਇਹ ਸਾਰੀਆਂ ਗੱਲਾਂ ਬਾਹਰ ਕਿਵੇਂ ਆਈਆਂ ਕਿ 25,000 ਬੰਦੇ ਮਾਰਤੇ, ਕਿਵੇਂ ਪਤਾ ਲੱਗਿਆ? ਇਹ ਪਤਾ ਕਰਨ ਲਈ ਇੱਕ ਬੰਦਾ ਲੱਗਿਆ ਹੋਇਆ ਸੀ, ਜਨੂੰਨ ਨਾਲ ਲੱਗਿਆ ਸੀ, ਉਹ ਸੀ ਜਸਵੰਤ ਸਿੰਘ ਖਾਲੜਾ। ਜਸਵੰਤ ਸਿੰਘ ਖਾਲੜਾ ਵੈਸੇ ਕੋਈ ਜਿਹੜੀ ਕਿਸੇ ਕਿਸਮ ਦਾ ਉਹਦਾ ਲਾਗਾ ਦੇਗਾ ਵੀ ਨਹੀਂ ਸੀ, ਜਾਂ ਪੁਲਿਸ ਵਾਲਾ ਸੀ, ਨਾ ਕੋਈ ਵਕੀਲ ਸੀ, ਬੈਂਕ ਮੈਨੇਜਰ ਸੀ। ਲੇਕਿਨ ਅੰਦਰ ਖੂਨ ਦੇ ਵਿੱਚ ਉਹਦੇ ਇਹ ਗੱਲ ਪਈ ਸੀ ਕਿ ਮੈਂ ਜੋ ਕੁਝ ਵੀ ਗਲਤ ਹੋ ਰਿਹਾ ਉਹਦੇ ਖਿਲਾਫ ਜਾਣਾ ਹੈ। ਯਾਨੀ ਹਿਊਮਨ ਰਾਈਟਸ ਕਾਰਕੁਨ ਕਹਿ ਲਓ, ਉਹ ਸੀ। ਉਹ ਵੀ ਖੂਨ 'ਚ ਕਿਵੇਂ ਪਈ ਸੀ ਗੱਲ? ਕਿਉਂਕਿ ਦਾਦਾ ਹਰਨਾਮ ਸਿੰਘ ਉਹਦਾ, ਉਹ ਗਦਰ ਪਾਰਟੀ ਦਾ ਬੰਦਾ ਸੀ। ਗਦਰ ਅੰਦੋਲਨ 'ਚ ਉਹਦੀ ਭੂਮਿਕਾ, ਕਾਮਾਗਾਟਾ ਮਾਰੂ ਦਾ ਇੱਕ ਜਿਹੜਾ ਸਵਾਰ ਸੀ ਉਸ ਜਹਾਜ਼ ਦਾ, ਜਿਹੜਾ 1914 ਦੇ ਵਿੱਚ ਵੈਨਕੂਵਰ ਤੇ ਜਾ ਕੇ 2 ਮਹੀਨੇ ਖੜਾ ਰਿਹਾ, ਇਹ ਉਹ ਜੋ ਜਸਵੰਤ ਸਿੰਘ ਖਾਲੜਾ ਸੀ। ਤੋ ਖਾਲੜਾ ਨੇ ਕੀ ਕੀਤਾ? ਉਸਨੇ ਇਹ ਅੰਕੜੇ ਇਕੱਠੇ ਕਰਨੇ ਸ਼ੁਰੂ ਕੀਤੇ। ਕਿੱਥੋਂ ਇਕੱਠੇ ਕੀਤੇ? ਇਹ ਵੀ ਆਪਣੇ ਪੁਲਿਸ ਨੇ ਥੋੜੀ ਦੇਣੇ ਸੀ। ਉਸਨੇ ਜਿਹੜੇ ਕ੍ਰੀਮੇਸ਼ਨ ਗਰਾਊਂਡ ਜਾ ਕੇ ਉਸਨੇ ਸੰਸਕਾਰ ਕਰਨ ਵਾਲੀਆਂ ਥਾਵਾਂ ਨੂੰ ਖੰਗੋਲਿਆ, ਉੱਥੇ ਜਾ ਕੇ ਦੇਖਿਆ ਵੀ ਕੀ ਲਿਖਿਆ, ਕਿੰਨੀਆਂ ਲਾਸ਼ਾਂ ਦਾ ਸੰਸਕਾਰ ਹੋਇਆ ਇੱਥੇ। ਯਾਨੀ ਮੁਰਦਘਾਟ ਗਿਆ, ਐਵੇਂ ਕਹਿ ਲਈਏ, ਥਾਂ ਥਾਂ ਤੇ ਗਿਆ। ਉੱਥੋਂ ਪਤਾ ਲੱਗਿਆ ਵੀ ਇੰਨੇ ਬੰਦੇ ਜਿਹੜੇ ਐ ਪੁਲਿਸ ਚੱਕਦੀ ਹੈ ਤੇ ਮਾਰ ਦਿੰਦੀ ਹੈ, ਅਤਾ ਪਤਾ ਹੀ ਨਹੀਂ ਦੱਸਦੀ। ਇਹਦਾ ਵੀ ਨਹੀਂ ਅਤਾ ਪਤਾ ਲੱਗਿਆ। ਵੈਸੇ ਸੱਚੀ ਗੱਲ ਤਾਂ ਇਹ ਹੈ, ਇਹ 6 ਸਤੰਬਰ 1995 ਦੀ ਗੱਲ ਹੈ, ਜਦੋਂ ਪੁਲਿਸ ਨੂੰ ਲੱਗਿਆ ਪਤਾ ਵੀ ਸਾਡੇ ਸਾਰੇ ਜਿਹੜੇ ਕਾਲੇ ਚਿੱਠੇ ਨੇ, ਇਹਦਾ ਰਿਕਾਰਡ ਇਹਦੇ ਕੋਲ ਹੈ। ਇਹ ਕਾਰ ਧੋ ਰਿਹਾ ਸੀ ਆਪਣੇ ਅੰਮ੍ਰਿਤਸਰ ਆਪਣੇ ਘਰ ਦੇ ਕੋਲ, ਉੱਥੋਂ ਚੱਕ ਲਿਆ। ਮੁੜ ਕੇ ਪਤਾ ਹੀ ਨਹੀਂ ਲੱਗਿਆ ਜੀ। ਯਾਨੀ 1995 ਤੋਂ ਬਾਅਦ ਇਹ ਪਤਾ ਕੀ ਹੈ, ਜਿੰਨਾ ਬਾਰੇ ਪਤਾ ਕਰਦਾ ਸੀ ਉੱਥੇ ਪਹੁੰਚਾਤਾ ਪੁਲਿਸ ਨੇ, ਇਹ ਹਾਲ ਕੀਤਾ। ਹੁਣ ਇਹ ਜਿਹੜੀ ਸਾਰੀ ਕਹਾਣੀ ਹੈ, ਇਹਨੂੰ ਇਹਦੀ ਫਿਲਮ, ਇਹਦੀ ਜਿਹੜੀ ਲਾਈਫ, ਹਾਂ, ਇਹਨਾਂ ਦੀ ਪਤਨੀ ਜਿਹੜੀ ਹੈ ਨਾ ਪਰਮਜੀਤ ਕੌਰ ਖਾਲੜਾ, ਉਹਨੇ ਆਪਣੇ ਪਤੀ ਦੀ ਇਹ ਜਿਹੜੀ ਚਿਣਗ ਹੈ, ਲੋਅ ਹੈ, ਉਹ ਚੱਲਦੀ ਰੱਖੀ। ਉਹਨੇ ਇਲੈਕਸ਼ਨ ਵੀ ਲੜੀ ਸੀ, ਬੀਬੀ ਜਗੀਰ ਕੌਰ ਵੀ ਹਾਰ ਗਈ, ਇਹ ਵੀ ਹਾਰ ਗਏ ਸੀ। ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਦੋਂ ਜਿੱਤ ਹੈ, ਉਹਦੇ ਵਿੱਚ ਵੱਡਾ ਰੋਲ ਜਿਹੜਾ ਉਹ ਪਰਮਜੀਤ ਕੌਰ ਖਾਲੜਾ ਦਾ ਹੈ। ਲੋਕਾਂ ਨੂੰ ਮਿਹਣਾ ਮਾਰਿਆ ਸੀ ਸਿੱਧੂ ਮੂਸੇਵਾਲੇ ਨੇ ਕਿ ਤੁਸੀਂ ਇਹਨੂੰ ਵੀ ਹਰਾਤਾ ਜਿਹਨੇ ਇੰਨੇ ਕੰਮ ਕੀਤੇ ਸੀ ਤੇ ਪਤੀ ਨੇ।
ਤੇ ਐਤਕੀਂ ਲੋਕਾਂ ਨੇ ਉਲਾਂਭੇ ਦਾ ਜਵਾਬ ਦਿੱਤਾ। ਸਭ ਤੋਂ ਵੱਧ ਵੋਟਾਂ ਪਾਈਆਂ ਨੇ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ, ਉਹਦੇ ਪਿੱਛੇ ਪਰਮਜੀਤ ਕੌਰ ਖਾਲੜਾ ਵੀ ਹੈ, ਜਸਵੰਤ ਸਿੰਘ ਖਾਲੜਾ ਦੀ ਪਤਨੀ, ਜਿਹਦੇ ਨਾਂ ਤੇ, ਜਿਹਦੀ ਜ਼ਿੰਦਗੀ ਦੇ ਆਧਾਰ ਤੇ ਇਹ ਫਿਲਮ ਜਿਹੜੀ ਪੰਜਾਬ 95 ਬਣੀ ਹੈ, ਜਿਹਨੂੰ ਅਜੇ ਤੱਕ ਨਹੀਂ ਮਿਲਿਆ ਸਰਟੀਫਿਕੇਟ ਕਿ ਇਸ ਨੂੰ ਚਲਾਇਆ ਜਾ ਸਕਦਾ, ਮਤਲਬ ਕਿ ਮਨਜ਼ੂਰੀ ਨਹੀਂ ਮਿਲੀ। ਜਿਹੜੀ ਬਣੀ ਸੀ 22 ਦੇ ਵਿੱਚ ਘੱਲੂਘਾਰਾ ਦੇ ਨਾਂ ਤੇ, ਉਹਦੇ ਵਿੱਚ ਜਿਹੜਾ ਮੇਨ ਰੋਲ ਹੈ ਉਹ ਹੈਗਾ ਉਹਦਾ ਦਲਜੀਤ ਦੁਸਾਂਝ ਦਾ। ਦਲਜੀਤ ਦੁਸਾਂਝ ਜਿਹੜਾ ਅੱਜ ਕੱਲ੍ਹ ਬੜੀ ਚਰਚਾ 'ਚ ਰਿਹਾ ਚਮਕੀਲਾ ਫਿਲਮ ਕਰਕੇ। ਚਮਕੀਲਾ, ਅਮਰ ਸਿੰਘ ਚਮਕੀਲਾ ਦੇ ਨਾਂ ਤੇ ਬਣੀਆਂ ਨੇ ਤਿੰਨ ਫਿਲਮਾਂ, ਦੋ ਦਾ ਹੀਰੋ ਇਹ ਹੈ। ਔਰ ਹੁਣ ਤਾਂ ਉਹਦੀ ਚਰਚਾ, ਅੱਜ ਕੱਲ੍ਹ ਤਾਂ ਦਲਜੀਤ ਦੀ ਚਰਚਾ ਬਹੁਤ ਜ਼ਿਆਦਾ ਇਸ ਕਰਕੇ ਵੀ ਹੋ ਰਹੀ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ ਜਸਟਨ ਟਰੂਡੋ, ਜਦੋਂ ਉਹ ਕੈਨੇਡਾ 'ਚ ਟੋਰਾਂਟੋ 'ਚ ਸ਼ੋਅ ਕਰ ਰਿਹਾ ਸੀ। ਖੈਰ, ਉਹੀ ਦਲਜੀਤ ਦੁਸਾਂਝ ਇਹ ਪੰਜਾਬ 84 'ਚ ਵੀ ਆਇਆ ਸੀ ਤੇ ਉਹੀ ਦਲਜੀਤ ਦੁਸਾਂਝ ਇਹਦਾ ਹੀਰੋ ਹੈ। ਨਾਲ ਇਹਦਾ ਵੱਡਾ ਐਕਟਰ ਹੈ ਜਿਹੜਾ ਹੋਰ ਅਮਰ ਰਾਜਪਾਲ, ਅਰਜਨ ਰਾਜਪਾਲ, ਉਹ ਵੀ ਇਸ ਫਿਲਮ 'ਚ ਹੈ। ਜਿਹੜੀ ਹੀਰੋਇਨ ਹੈ ਗੀਤਿਕਾ ਵਿਦਿਆ ਉਹੀਆਨ, ਉਹ ਵੀ ਇਹਦੇ 'ਚ ਹੈ। ਸ਼ਵਿੰਦਰ ਵਿੱਕੀ, ਇਹ ਸਾਰੀ ਸਟਾਰ ਕਾਸਟ ਹੈ ਇਹ ਫਿਲਮ ਦੀ। ਡਾਇਰੈਕਟਰ ਜਿਹੜੇ ਨੇ ਉਹਨਾਂ ਚੋਂ ਇੱਕ ਤਾਂ ਹੈ ਭੂਮੀ ਕੁਮਾਰ ਪ੍ਰਕਾਸ਼ ਬਾਈ ਪ੍ਰਜਾਪਤੀ, ਫਿਰ ਹਨੀ ਤ੍ਰੇਹਨ, ਵਿਸ਼ਾਲ ਸ੍ਰੀਵਾਸਤਵ, ਤਿੰਨ ਇਹਦੇ ਡਾਇਰੈਕਟਰ ਨੇ। ਲਿਖੀ ਕਿਹਨੇ ਹੈ ਫਿਲਮ? ਨਰੇਨ ਭੱਟ ਨੇ, ਉਤਸਵ ਮਿਸ਼ਰਾ ਨੇ ਤੇ ਹਨੀ ਤ੍ਰੇਹਨ ਨੇ ਇਹ ਫਿਲਮ ਲਿਖੀ ਹੈ। ਸੋ ਇਸ ਫਿਲਮ ਨੂੰ ਹੁਣ ਲੋਕ ਸਮਝਦੇ ਨੇ। ਦੇਖੋ, ਜਦੋਂ ਵੀ ਦੇਖੋ, ਬਾਇਓਪਿਕ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਤਾਂ ਇਸ ਨਾਲ ਹਿਸਟਰੀ ਨਾਲ ਲੋਕ ਜੁੜਦੇ ਨੇ ਕਿ ਇਤਿਹਾਸ ਦਾ ਹਿੱਸਾ ਬਣਦਾ ਹੈ। ਅੱਜ ਕੱਲ੍ਹ ਜਿਹੜੀ ਜਿਸ ਤਰ੍ਹਾਂ ਦੀ ਜਨਰੇਸ਼ਨ ਹੈ, ਉਹ ਪੜ੍ਹਦੀ ਘੱਟ ਹੈ, ਦੇਖਦੀ ਜ਼ਿਆਦਾ ਹੈ, ਤੇ ਇਸੇ ਕਰਕੇ ਇਹ ਵੈਬ ਸੀਰੀਜ਼ ਦਾ ਜ਼ਮਾਨਾ ਬਣ ਗਿਆ, ਇਸ ਕਰਕੇ ਬਾਇਓਪਿਕ ਦਾ ਜ਼ਮਾਨਾ ਹੈ। ਹੁਣ ਰਿਲੀਜ਼ ਹੋਣੀ ਚਾਹੀਦੀ ਸੀ, ਪਰ ਨਹੀਂ, ਇਹ ਤਾਂ ਬਾਤ ਪਾਉਂਦੀ ਹੈ। ਜਿਨ੍ਹਾਂ ਨੂੰ ਤੁਸੀਂ ਚੱਕ ਲਿਆ, ਗਾਇਬ ਕਰਤਾ, ਕਤਲ ਕਰਤਾ, ਉਹਨਾਂ ਨੂੰ ਜੇ ਬੇਨਕਾਬ ਹੁੰਦੀ ਹੈ, ਕਰਨ ਦਿਓ ਪੁਲਿਸ ਨੂੰ। ਬਹੁਤ ਕੁਝ ਹੋਇਆ ਪੰਜਾਬ 'ਚ, ਤੇ CBFC, ਉਹਨਾਂ ਨੂੰ ਵੈਸੇ ਪੰਜਾਬ ਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਵੀ ਹੈ, ਤੇ ਤਾਂ ਕਿ ਘੱਟੋ ਘੱਟ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਕੀ ਹੁੰਦਾ ਰਿਹਾ ਪੰਜਾਬੀਆਂ ਨਾਲ, ਇਹ ਗੱਲ ਵੀ ਤਾਂ ਪਤਾ ਲੱਗੇ। ਫਿਰ ਉਹਦੇ ਚ ਨਿਕਲਿਆ ਕੀ ਇੰਨਾ ਕੁਛ ਕੁੱਟ ਖਾ ਕੇ ਸਾਰਾ ਕੁਛ, ਤੇ ਇਹ ਗੱਲਾਂ ਪਤਾ ਲੱਗਣੀਆਂ ਚਾਹੀਦੀਆਂ ਨੇ। ਸੱਚੀ ਗੱਲ ਹੈ, ਉਹਨਾਂ ਦਿਨਾਂ 'ਚ ਮੇਰੇ ਇੱਕ ਮਿੱਤਰ ਪ੍ਰੋਫੈਸਰ ਅਮਰਜੀਤ ਸਿੰਘ ਸਿੱਧੂ ਸਾਹਿਬ ਨੇ ਇੱਕ ਸ਼ੇਅਰ ਲਿਖਿਆ ਸੀ, ਉਹ ਸੁਣਾ ਕੇ ਮੈਂ ਆਪਣੀ ਗੱਲ ਖਤਮ ਕਰਦਾ। ਉਹਨਾਂ ਦਿਨਾਂ 'ਚ ਖਬਰ ਆ ਜਾਂਦੀ ਸੀ, KPS Gill ਦਾ ਜਿਹੜਾ ਸੀ ਮੀਡੀਆ ਇੰਚਾਰਜ, ਉਦੋਂ ਬਾਅਦ ਉਹ ਰਿਹਾ ਚਰਚਾ 'ਚ, ਅੱਜ ਕੱਲ੍ਹ ਵੀ ਵੈਸੇ ਤਾਂ ਚਰਚਾ 'ਚ ਹੈ ਭਰਤਿੰਦਰ ਚਹਿਲ, ਜਿਹੜਾ ਕਿ ਅੱਜ ਕੱਲ੍ਹ ਤਾਂ ਕਰਪਸ਼ਨ ਦੇ ਜਿੰਨੀ ਜਿਹੜੀ ਆਮਦਨ ਤੋਂ ਤੇ ਸਰੋਤਾਂ ਤੋਂ ਵੱਧ ਜੋ ਉਹਨੇ ਜਾਇਦਾਦ ਬਣਾਈ ਹੈ, ਮਾਲ ਬਣਾਏ ਨੇ, ਉਹਨਾਂ ਦੇ ਚੱਕਰ 'ਚ ਹੈ। ਉਦੋਂ ਤਾਂ ਸਿਰਫ ਉਦੋਂ ਸ਼ੁਰੂਆਤ ਸੀ ਇਹ ਕੰਮ ਦੀ, ਤੇ ਉਹ ਪ੍ਰੈਸ ਨੋਟ ਭੇਜ ਦਿੰਦਾ ਸੀ ਤੇ ਲੋਕਾਂ ਨੂੰ, ਅਖਬਾਰਾਂ ਨੂੰ ਲਾਉਣਾ ਪੈਂਦਾ ਸੀ, ਕੋਈ ਵੀ ਜਾ ਕੇ ਇਨਵੈਸਟੀਗੇਟ ਨਹੀਂ ਕਰਦਾ ਸੀ, ਇੰਨਾ ਡਰ ਦਾ ਮਾਹੌਲ ਸੀ ਉਦੋਂ। ਤੋਂ ਉਸ ਵੇਲੇ ਉਹ ਸ਼ੇਅਰ ਲਿਖਿਆ ਸੀ ਕਿ ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ ਨਾਮ ਤੇ ਬਲਜੀਤ ਉਸ ਦੀ, ਨਾਕੇ ਤੇ ਪਈ ਜੋ ਬੇਪਛਾਣ ਲਾਸ਼ ਹੈ। ਬੇਪਛਾਣ ਕਹਿ ਕੇ ਮਾਰ ਦਿੱਤਾ ਜਾਂਦਾ ਸੀ ਤੇ ਫੂਕ ਦਿੱਤਾ ਜਾਂਦਾ ਸੀ। ਉਹ ਕਹਾਣੀ ਜਿਹੜੀ ਹੈ, ਉਹ ਜਿਹੜੇ ਅੰਕੜੇ ਇਕੱਠੇ ਕੀਤੇ ਜਸਵੰਤ ਸਿੰਘ ਖਾਲੜਾ ਨੇ, ਤੇ ਖਾਲੜਾ ਨੂੰ ਵੀ ਐਂ ਮਾਰਿਆ ਗਿਆ ਸੀ। ਤੋ ਉਸ ਕਹਾਣੀ ਜਿਹੜੀ ਹੁਣ ਪੰਜਾਬ 95 ਦੇ ਵਿੱਚ ਹੈ, ਦੇਖੋ ਕਦੋਂ ਰਿਲੀਜ਼ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ।